ਰੋਗ ਕਾ ਔਖਦ ਨਾਮ। ਸੰਸਾਰ ਤੇ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਤੇ ਕਿੰਨੀਆਂ ਕੁ ਜਿਹੜੀਆਂ ਸਾਨੂੰ ਸਾਡੀ ਜਾਣਕਾਰੀ ਤੋਂ ਵੀ ਬਾਹਰੀਆਂ ਹੋਣਗੀਆਂ, ਪਰ ਗੁਰੂ ਮਹਾਰਾਜ ਸਾਨੂੰ ਇੱਕ ਭਰੋਸਾ ਦਿੰਦੇ ਆ, ਵਿਸ਼ਵਾਸ ਦਿੰਦੇ ਆ ਕਿ ਸਰਬ ਰੋਗ ਕਾ, ਰੋਗ ਜਿੰਨੇ ਮਰਜ਼ੀ ਹੋਣ, ਉਹਨਾਂ ਦੀ ਦਵਾਈ ਇੱਕੋ ਹੈ, ਨਾਮ। ਤੇ ਦੂਸਰੇ ਪਾਸੇ ਕਹਿੰਦੇ ਕਿ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਜਦੋਂ ਅਸੀਂ ਆਪਣੇ ਗੁਰੂ ਨੂੰ ਤੋਂ ਦੂਰ ਚਲੇ ਜਾਂਦੇ ਹਾਂ, ਰੱਬ ਨੂੰ ਭੁੱਲ ਜਾਂਦੇ ਹਾਂ, ਤੇ ਇਹ ਰੋਗ ਵੀ ਉਦੋਂ ਹੀ ਸਾਡੇ ਤੇ ਹਾਵੀ ਹੁੰਦੇ ਆ। ਬਹੁ ਸਾਧੂ ਰੋਗ ਪ੍ਰਾਪਤ ਹੋਵੇ। ਇਹ ਚੀਜ਼ ਹੈ ਕਿ ਜਿੱਦਾਂ ਜਿੱਦਾਂ ਅਸੀਂ ਇਹ ਪਰਮੇਸ਼ਰ ਦੇ ਨਾਮ ਦਾ ਰਸ ਛੱਡ ਕੇ ਹੋਰ ਰਸਾਂ 'ਚ ਖੱਚਤ ਹੁੰਦੇ ਆ, ਤਾਂ ਉਦੋਂ ਹੀ ਇਹ ਰੋਗ ਜਿਹੜੇ ਆ ਸਾਡੇ ਸਰੀਰ ਨੂੰ, ਤਨ ਨੂੰ, ਮਨ ਨੂੰ ਰੋਗੀ ਕਰਦੇ ਆ। ਇਸ ਕਰਕੇ ਇਹਨਾਂ ਚੀਜ਼ਾਂ ਤੇ ਆਪਾਂ ਨੂੰ ਪਹਿਰਾ ਦੇਣ ਦੀ ਲੋੜ ਆ, ਉਹਨਾਂ ਤੇ ਵਿਸ਼ਵਾਸ ਕਰਨ ਦੀ ਲੋੜ ਆ। ਉਹ ਇਹ ਸਰਬ ਰੋਗ ਕਾ ਔਖਦ ਨਾਮ ਦਾ ਜਿਹੜਾ ਮੈਂ ਬਹੁਤ ਪਹਿਲਾਂ, ਕਈ ਵਾਰਾਂ ਦੇ ਆਦਮੀ ਸੋਚਦੇ ਆ ਕਿ ਸ਼ਾਇਦ ਇਹ ਜਿਹੜੇ ਪੜ੍ਹੇ ਲਿਖੇ ਲੋਕਾਂ ਨੂੰ ਇਸ ਚੀਜ਼ ਦਾ ਸ਼ਾਇਦ ਬਹੁਤ ਲੋਕਾਂ ਨੂੰ ਸ਼ੱਕ ਵੀ ਹੁੰਦਾ, ਪਰ ਇੱਕ ਹਰਦਿਆਲ ਸਿੰਘ IAS ਅਫਸਰ ਹੁੰਦੇ ਸੀਗੇ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ 'ਚ ਵੀ ਸਰਬ ਰੋਗ ਕਾ ਔਖਦ ਨਾਮ ਇੱਕ ਸੰਸਥਾ ਬਣਾਈ ਸੀ ਤੇ ਉਹ 'ਚ ਵੀ ਉਹਨਾਂ ਨੇ ਬਹੁਤ ਲੋਕਾਂ ਦਾ ਬੜੇ ਵਿਸ਼ਵਾਸ ਨਾਲ ਲੋਕਾਂ ਨੂੰ ਲਿਆ ਕੇ ਸਾਹਮਣੇ ਕਰਦੇ ਸੀ ਕਿ ਇਹ ਬਿਮਾਰੀਆਂ ਤੋਂ ਪੀੜਤ ਲੋਕ ਸੀ, ਇਹ ਠੀਕ ਹੋ ਗਏ। ਤੇ ਇਸ ਕਰਕੇ ਸਾਨੂੰ ਇਸ ਚੀਜ਼ ਨੂੰ ਅਪਣਾਉਣ ਦੀ ਲੋੜ ਆ, ਸਾਨੂੰ ਗੁਰੂ ਦੇ ਨਾਲ ਜੁੜਨ ਦੀ ਲੋੜ ਆ, ਅੰਮ੍ਰਿਤ ਛਕਣ ਦੀ ਲੋੜ ਆ, ਬਾਣੀ ਬਾਣੇ ਦੇ ਧਾਰਨ ਦੀ ਹੋਣ ਦੀ ਲੋੜ ਆ, ਤਾਂ ਹੀ ਅਸੀਂ ਜੋ ਇਹ ਸਮਾਜ ਦੇ ਵਰਤਾਰਾ ਨਸ਼ਿਆਂ ਦਾ ਜਾਂ ਹੋਰ ਜਿਹੜਾ ਵਿਖਾਵੇ ਦਾ ਦੌਰ ਚੱਲ ਰਿਹਾ ਤੋਂ ਨਿਕਲ ਸਕਦੇ ਹਾਂ। ਫਿਰ ਇਹ ਸਾਰੀਆਂ ਇੱਕ ਬਾਬਾ ਜੀ ਨੂੰ ਮੈਂ ਉਹਨਾਂ ਦੇ ਨਵੇਂ ਘਰ ਦੀ ਮੁਬਾਰਕ ਦਿੰਦਾ ਕਿ ਗੁਰੂ ਮਹਾਰਾਜ ਉਹ ਜਿੱਦਾਂ ਉਹਨਾਂ ਦਾ ਵਾਕ ਆ, ਘਰ ਮੰਦਰ ਹਟ ਨਾਲੇ ਸੋਹੇ, ਜਿਸ ਵਿੱਚ ਨਾਮ ਨਿਵਾਸੀ ਰਾਮ, ਉਹ ਉਹਦੇ 'ਚ ਨਾਮ ਦਾ ਵਾਸਾ ਹੋਵੇ। ਗੁਰੂ ਮਹਾਰਾਜ ਇਹਨਾਂ ਨੂੰ, ਪਰਿਵਾਰ ਨੂੰ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਣ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਭੁੱਲ ਚੁੱਕ ਲਈ ਮਾਫੀ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।